ਹਵਾ ਰਹੀ ਆ।
ਇੱਥੋਂ ਆਪਾਂ ਗਰਮ ਗਰਮ ਹਵਾ ਦਾ ਸਵਾਦ ਲੈ ਸਕਦੇ ਹਾਂ।
ਹਾਂਜੀ, ਅੱਜ ਆਪਾਂ ਤੁਹਾਨੂੰ ਛੋਟੇ ਘੜੇ ਦਾ ਹੀਟਰ ਬਣਾ ਕੇ ਦਿਖਾਵਾਂਗੇ। ਠੰਡ ਬਹੁਤ ਹੈਗੀ, ਤੁਹਾਨੂੰ ਕਮਰੇ ਦੇ ਵਿੱਚ ਰਜਾਈ ਕੰਬਲ ਲੈਣ ਦੀ ਵੀ ਲੋੜ ਨਹੀਂ, ਕਿਉਂਕਿ ਗਰਮੀ ਇੰਨਾ ਕਰ ਦੂਗਾ ਕਮਰੇ ਨੂੰ ਇਹ। ਸਿਰਫ ਤੌੜੇ ਦਾ ਆਪਾਂ ਹੀਟਰ ਬਣਾ ਕੇ ਦਿਖਾਵਾਂਗੇ ਤੁਹਾਨੂੰ ਅੱਜ।
ਅੱਛਾ, ਇਹ ਪਏ ਛੋਟੇ ਘੜੇ ਤੋਂ ਹੀਟਰ ਬਣ ਜੂਗਾ?
ਹਾਂ, ਹੀਟਰ ਤਿਆਰ ਹੋ ਜੂਗਾ, ਤੁਹਾਨੂੰ ਕਮਰੇ 'ਚ ਰਜਾਈ ਕੰਬਲ ਲੈਣ ਦੀ ਲੋੜ ਨਹੀਂ। ਦੇਸੀ ਤਰੀਕੇ ਨਾਲ ਘਰੇ ਬਣਾ ਸਕਦੇ ਹੋ, ਸਾਰੀਆਂ ਘਰੇ ਚੀਜ਼ਾਂ ਹੁੰਦੀਆਂ ਨੇ ਆਪਣੇ।
ਘਰੀਂ ਵਰਤ ਸਕਦੇ ਆ।
ਘਰੇ ਹੀ ਵਰਤ ਸਕਦੇ ਹੋ ਤੁਸੀਂ। ਤੁਹਾਨੂੰ ਚਲਾ ਕੇ ਦਿਖਾਵਾਂਗੇ, ਤੁਸੀਂ ਕਹੋਗੇ ਬਾਕਮਾਲ ਚੀਜ਼ ਹੈ, ਦੇਸੀ ਜੁਗਾੜ ਹੈ। ਵੀਡੀਓ ਸ਼ੇਅਰ ਕਰ ਦਿਓ ਤੇ ਪੂਰੀ ਦੇਖ ਲਓ, ਤੁਸੀਂ ਆਪਦੇ ਆਪ ਘਰੇ ਬਣਾ ਸਕਦੇ ਹੋ। ਘੜਾ ਤੁਸੀਂ ਇਸ ਤਰੀਕੇ ਨਾਲ ਮੂਧਾ ਕਰਨਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਦੇ ਲਾਣੀ ਹੈ ਨਿਸ਼ਾਨੀ ਆਪਾਂ ਨੇ।
ਠੀਕ ਹੈ ਜੀ, ਨਿਸ਼ਾਨੀ ਲਾ ਲਈ ਆਪਾਂ।
ਜਿਵੇਂ ਇਹਨੂੰ ਜੋੜ ਚੋਂ ਕੱਟਾਂਗੇ ਇੱਥੋਂ ਆਪਾਂ।
ਠੀਕ ਹੈ, ਇਹਨੂੰ ਕੱਟਣਾ ਜੋੜ ਚੋਂ।
ਹਾਂ।
ਕਿੰਨਾ ਕੁ ਕੱਟਣਾ, ਕਿਵੇਂ ਕੱਟਣਾ, ਉਹ ਸਾਰਾ ਤੁਹਾਨੂੰ ਦੱਸ ਦਿੰਦੇ ਆ। ਠੀਕ ਹੈ, ਇੱਕ ਵਾਰੀ ਆਪਾਂ ਨਿਸ਼ਾਨੀ ਲਾ ਲਈ ਤਾਂ ਕਿ ਇਹ ਵੱਧ ਨਾ ਕੱਟ ਜੇ। ਲਓ ਜੀ।
ਨਿਸ਼ਾਨੀ ਲਾਈ ਸੀ ਉਰੇ ਜੀ।
ਠੀਕ ਹੈ।
ਹੁਣ ਆਪਾਂ ਇਹਨੂੰ ਕੱਟ ਨਾਲ ਕੱਟਣਾ ਹੈ। ਇੱਥੇ ਕੱਟ ਲਾਇਆ ਸੀ ਜਿਹੜਾ ਜੀ।
ਹਾਂਜੀ।
ਇਹਦੀ ਸਾਹਮਣੇ ਬੈਕ ਸਾਈਡ ਆਪਾਂ ਇੱਥੇ ਦੋ ਮੋਰੇ ਕਰਨੇ। ਆਹ ਦੋ ਮੋਰੇ ਕਰੀ, ਜਿੱਥੇ ਇੱਥੋਂ ਦੋ ਤਾਰਾਂ ਟਪਾਣੀਆਂ ਤੁਸੀਂ, 1 mm ਦੀ ਤਾਰ ਲੈਣੀ ਹੈ ਤੁਸੀਂ ਨੇ।
1 mm ਦੀ ਤਾਰ ਲੈਣੀ ਹੈ ਤੇ ਦੋਨੇ ਤਾਰਾਂ ਉਹ ਜਿਹੜੇ ਦੋ ਮੋਰੇ ਨੇ ਉਹਨਾਂ ਵਿੱਚ ਦੀ ਕੱਢ ਕੇ ਆਪਾਂ ਇੱਧਰ ਲੈ ਕੇ ਆਉਣੀ ਹੈ, ਜਿੱਥੋਂ ਆਪਣਾ ਵੱਡਾ ਹੋਲ ਹੈ।
ਹਾਂ।
ਠੀਕ ਹੈ, ਇੱਧਰ ਆ ਗਈਆਂ ਜੀ ਬਾਹਰ।
ਇਹ ਆ ਗਈਆਂ।
ਇਸ ਤੋਂ ਬਾਅਦ ਦੱਸੋ ਵੀ ਕੀ ਕਰਨਾ ਹੈ।
ਤੁਸੀਂ ਇੱਥੇ ਮਾਰਨੀ ਹੈ ਗੱਠ ਜੀ।
ਇੱਥੇ ਗੱਠ ਮਾਰਨੀ ਹੈ?
ਹਾਂ, ਇੱਥੇ।
ਤਾਂ ਕਿ ਉਹ ਇਹ ਜਿਹੜੀ ਤਾਰ ਹੈ ਇਹ ਬਾਹਰ ਨਾ ਭੱਜੇ।
ਹਾਂ।
ਇਸ ਵਾਸਤੇ।
ਹਾਂ।
ਠੀਕ ਹੈ ਜੀ, ਇਹ ਗੱਠ ਆਪਾਂ ਮਾਰ ਲਈ। ਲਓ।
ਹੁਣ ਚਾਹੀਦਾ ਆਪਾਂ ਨੂੰ ਆਹ ਹੀਟਰ ਜੀ।
ਠੀਕ ਹੈ।
ਜਿਹਦੇ ਆਪਾਂ ਘਰੇ ਖਾਣਾ ਬਣਾਉਂਦੇ ਹੁੰਦੇ ਆ ਜਾਂ ਹੋਰ।
ਪੁਰਾਣੇ ਜ਼ਿਆਦੇ ਵਰਤੇ ਜਾਂਦੇ ਸੀ ਇਹ।
ਪਹਿਲੇ ਟਾਈਮਾਂ 'ਚ ਆਇਆ ਕਰਦੀਆਂ ਚੀਜ਼ਾਂ।
ਠੀਕ ਹੈ।
ਤੁਸੀਂ ਇਕੱਲਾ ਪੂਰਾ ਹੀਟਰ ਨਹੀਂ ਲੈ ਕੇ ਆਉਣਾ, ਜੇ ਤੁਹਾਡੇ ਘਰੇ ਪਿਆ, ਖਰਾਬ ਵੀ ਪਿਆ, ਉਹ ਚੋਂ ਕੱਲੀ ਆਹ ਪਾਥੀ ਜਿਹੀ ਕੱਢ ਕੇ ਆਹ ਸਪਰਿੰਗ ਪਾ ਲਓ ਤੁਸੀਂ ਉਹਦੇ ਵਿੱਚ, ਠੀਕ ਹੈ।
ਸਾਡੇ ਘਰੇ ਇਹਦੇ ਨਾਲ ਦੇ ਇੱਕ ਦੋ ਹੋਰ ਪਏ ਨੇ ਜੀ, ਅਸੀਂ
ਤੇ ਉਦੋਂ ਬਾਅਦ ਤੁਸੀਂ ਆਪਾਂ ਨਟ ਖੋਲ੍ਹਣੇ ਇਹਦੇ ਦੋ।
ਆਹ ਨਟ ਖੋਲ੍ਹ ਲੈਣੇ ਨੇ।
ਹਾਂ, ਆਹ ਸਪਲਾਈ ਦੇਣੀ ਆਪਾਂ ਇਹਨਾਂ ਨੂੰ ਇੱਥੋਂ।
ਤੇ ਇੱਕ ਤੁਸੀਂ ਹੋਰ ਚੀਜ਼ ਕਹਿੰਦੇ ਸੀ ਇਹ ਤੇ ਲੱਗੂਗੀ।
ਹਾਂ, ਉਹ ਆਪਾਂ ਇਹਦੇ ਬਲੋਅਰ ਲਾਵਾਂਗੇ, ਗਰਮ ਹਵਾ ਮਾਰੂਗਾ ਇਹ।
ਬਲੋਅਰ?
ਹਾਂ, ਬਲੋਅਰ ਲਾਵਾਂਗੇ।
ਉਹ ਵੀ ਘਰੇ ਹੀ ਪਿਆ ਸੀ ਆਪਣੇ?
ਹਾਂ, ਉਹ ਵੀ ਘਰੇ ਪਿਆ, ਉਹ ਆਪਾਂ ਇਦੂੰ ਬਾਅਦ ਲਾਉਂਦੇ ਆ ਉਹ।
ਠੀਕ ਹੈ, ਉਹ ਤੁਹਾਨੂੰ ਜ਼ਬਰਦਸਤ ਚੀਜ਼ ਜਿਹੜੀ ਇਹਦੀ ਸਭ ਤੋਂ ਐਂਡਲੀ ਚੀਜ਼ ਹੈ, ਕਿੱਥੇ ਕਿਵੇਂ ਲੱਗੂਗੀ, ਉਹ ਲਾ ਕੇ ਕੰਪਲੀਟ ਹੀਟਰ ਤਿਆਰ ਹੋ ਜਾਊਗਾ।
ਫੇਰ ਹੀ ਗਰਮ ਹਵਾ ਮਾਰੂ ਤੁਹਾਨੂੰ ਇਹ।
ਤੇ ਇਹ ਜਿਹਾ ਹੀਟਰ ਤਿਆਰ ਹੋਊਗਾ ਵੀ ਕੂਲਰ ਤੇ ਪੱਖੇ ਵਾਂਗੂ ਜਾਂ ਏਸੀ ਵਾਂਗੂ ਹਵਾ ਮਾਰੂਗਾ।
ਹਾਂ, ਗਰਮ ਹਵਾ।
ਗਰਮ ਹਵਾ, ਨਾਰਮਲ ਹੀਟਰ ਨਹੀਂ ਬਣਦਾ।
ਉਹਦਾ ਇਲੈਕਟ੍ਰੀਕਲ ਹੀਟਰ ਵੀ ਆ ਰਹੇ ਆ ਉਹਦੇ ਵਾਲੇ ਬਲੋਅਰ ਵਾਲੇ, ਪਰ ਆਪਾਂ ਦੇਸੀ ਨੈਚੁਰਲ ਜੁਗਾੜ ਨਾਲ। ਹਾਂ, ਤੁਸੀਂ ਸਮੈਲ ਵੀ ਦੇਖਿਓ ਤੌੜੇ ਦੀ ਕਿੰਨੀ ਘੈਂਟ ਆਊਗੀ ਕਮਰੇ ਦੇ ਵਿੱਚ। ਆਹ ਕੱਸ ਲਈਆਂ ਤਾਰਾਂ ਆਪਾਂ ਇੱਥੋਂ। ਹੁਣ ਤੁਸੀਂ ਇਹਨੂੰ ਇਹਦੇ ਵਿੱਚ ਧਰਨਾ ਹੈਗਾ।
ਵਿੱਚ ਰੱਖਣਾ ਇਹਦੇ।
ਹਾਂ।
ਕਿਹੜੇ ਤਰੀਕੇ ਨਾਲ ਰੱਖਣਾ ਉਹ
ਹਾਂ, ਉਹ ਦੱਸਦੇ ਆ ਤੁਹਾਨੂੰ ਵੀ ਕਿਹੜੇ ਤਰੀਕੇ।
ਇਹ ਜਿਹੜਾ ਗਰਮ ਹੀਟਰ ਬਣ ਜੇ, ਏਸੀ ਵਰਗਾ ਗਰਮ ਹੀਟਰ ਬਣ ਜੇ, ਗਰਮ ਹਵਾ ਮਾਰੇ।
ਹਾਂ।
ਗਰਮ ਏਸੀ ਬਣ ਜੇ।
ਹਾਂ।
ਨੈਚੁਰਲ ਬਣੂਗਾ। ਵੈਸੇ ਆਪਾਂ ਮੰਡੀਆਂ ਦੇ ਵਿੱਚੋਂ ਖਰੀਦ ਕੇ ਲਿਆ ਸਕਦੇ ਹਾਂ, ਕੋਈ ਬਾਹਲੀ ਵੱਡੀ ਗੱਲ ਨਹੀਂ, ਪਰ ਇਹ ਪ੍ਰੋਜੈਕਟ ਬਿਲਕੁਲ ਸਸਤਾ ਹੈ। ਇਹ ਤਾਰਾਂ ਲੰਘ ਗਈਆਂ ਜੀ ਉੱਧਰ।
ਹੀਟਰ ਆਪਣਾ ਇਹਦੇ ਵਿੱਚ ਰੱਖਿਆ ਗਿਆ ਤੌੜੀ ਦੇ।
ਹਾਂ।
ਘੜੇ ਦੇ ਮੰਨ ਲਓ ਆਪਣਾ ਵਿੱਚ ਹੀ ਹੀਟਰ ਰੱਖਿਆ ਗਿਆ। ਕਿਵੇਂ ਇਹ ਵਰਕ ਕਰੂਗਾ, ਕਿਵੇਂ ਤੁਸੀਂ ਇਹਨੂੰ ਚਲਾਉਣਾ ਹੈ ਤੇ ਇੱਕ ਚੀਜ਼ ਜਿਹੜੀ ਹੋਰ ਫਿੱਟ ਹੋਊਗੀ ਉਹ ਕਰਕੇ।
ਆਹ ਦੇਖੋ, ਆਪਾਂ ਦੋ ਕੱਟ ਲਾਏ ਹੋਏ ਆ ਇੱਥੇ।
ਦੋ ਆਪਾਂ ਇੱਧਰ ਕੱਟ ਲਾਏ ਹੋਏ ਆ। ਜਿਹੜਾ ਆਪਾਂ ਇਹਦੇ ਬਲੋਅਰ ਫਿੱਟ ਕਰਾਂਗੇ, ਇਹ ਕੱਟ ਆਪਾਂ ਉਹਦੇ ਵਾਸਤੇ ਲਾਏ ਨੇ, ਉਹਨੂੰ ਆਪਾਂ ਕਰੰਟ ਦਵਾਂਗੇ ਇੱਥੋਂ ਦੀ।
ਹਾਂ, ਉਹਦੇ ਵਾਸਤੇ ਹੈ। ਆਹ ਦੇਖੋ, ਟੇਢਾ ਧਰਨਾ ਤੁਸੀਂ ਇਸ ਤਰੀਕੇ ਨਾਲ ਇਹਨੂੰ, ਜਿਵੇਂ ਰੱਖਿਆ ਹੋਇਆ ਇਹਦੇ ਵਿੱਚ ਦਿਖਾ ਦਿਆ।
ਇਸ ਤਰੀਕੇ ਨਾਲ ਖੜਮਾ ਜਿਹਾ ਰੱਖਿਆ ਹੋਇਆ।
ਖੜਮਾ ਜਿਹਾ ਰੱਖਿਆ ਹੋਏਗਾ। ਇੱਕ ਚਾਹੀਦੀ ਆਪਾਂ ਨੂੰ ਛੋਟੀ ਪੱਖੀ। ਇਹ ਡੈਕਾਂ ਦੇ ਵੀ ਪੱਖੀ ਹੁੰਦੀ ਆ, ਆਪਣੇ ਘਰੇ ਡੈਕ ਖਰਾਬ ਪਏ ਹੁੰਦੇ ਆ ਤੇ ਜਿਹੜੇ ਕੰਪਿਊਟਰਾਂ ਦੇ CPU ਹੁੰਦੇ ਆ, ਉਹਨਾਂ 'ਚ ਵੀ ਹੁੰਦੀ ਹੈ। ਹਾਂ, ਤੁਸੀਂ ਅਗਲੇ ਕਬਾੜ 'ਚੋਂ 10-20 ਰੁਪਈਆਂ ਦੀ ਦੇ ਦੂਗਾ ਤੁਹਾਨੂੰ ਇਹ।
ਹਾਂ, ਵੈਸੇ ਪਈਆਂ ਹੁੰਦੀਆਂ ਨੇ, ਬੇਕਾਰ ਮਿਲ ਜਾਂਦੀਆਂ।
ਇਹ ਆਪਣੇ ਘਰੇ ਪਈ ਸੀ, ਆਪਾਂ ਇਸ ਕਰਕੇ ਇਹਨੂੰ ਵਰਤਦੇ ਹਾਂ।
ਆਪਣੇ ਘਰੇ ਡੈਕ ਵਾਲੀਆਂ।
ਹਾਂ, ਹੁਣ ਆਪਾਂ ਇਹਦਾ ਲਾਉਂਦੇ ਹਾਂ ਜੋੜ ਇਹਦਾ।
ਠੀਕ ਹੈ, ਇਹਦਾ ਜੋੜ ਇੱਥੇ ਹੀ
ਹਾਂ, ਇਹ ਆਪਾਂ ਦੋ ਤਾਰਾਂ ਜਿਹੜੀਆਂ ਆਪਾਂ ਥੱਲੇ ਜੋ ਹੀਟਰ 'ਚ ਦਿੱਤੀ ਸਪਲਾਈ, ਇੱਥੇ ਕੱਟ ਲਾਇਆ ਹੋਇਆ ਆਪਾਂ ਨੇ ਇਹਦੇ।
ਉੱਥੇ ਇਹਦੀ ਸਪਲਾਈ ਦੇ ਦਾਂਗੇ।
ਹਾਂ।
ਕਰੋ ਜੀ ਇਹਨੂੰ ਫਿੱਟ, ਫਿਰ ਦਿਖਾਓ ਕਿ ਨਾ ਇਹ ਉੱਪਰਲੇ ਪਾਸੇ ਕਾਹਦੇ ਨਾਲ ਖੜਾਉਂਗੇ, ਉਹ ਵੀ ਪ੍ਰੋਪਰ ਦੱਸ ਦਿਓ।
ਇਹਨੂੰ ਆਪਾਂ ਰੱਖਾਂਗੇ ਇੱਥੇ ਜੀ।
ਠੀਕ ਹੈ ਜੀ।
ਇਹ ਆ ਬਾਅਦ ਚ ਆਪਾਂ ਇਹਨੂੰ ਫਿੱਟ ਕਰਾਂਗੇ ਵੀ ਖੜੂਗਾ ਕਿਵੇਂ ਇਹ। ਤੇ ਆਪਾਂ ਪਹਿਲਾਂ ਚੇਪੀ ਲਾ ਦਈਏ ਜੋੜਾਂ
ਤੇ। ਜੋੜਾਂ ਤੇ? ਹਾਂ। ਇਹ ਪੱਕਾ ਕੰਮ ਕਰ ਦਿਓ ਜੀ, ਜੋੜਾਂ ਤੇ ਚੇਪੀ ਲਾ ਕੇ।
ਚੰਗੀ ਤਰ੍ਹਾਂ ਲਾਣੀ ਹੈ ਚੇਪੀ ਤੁਸੀਂ, ਕੱਚਾ ਕੰਮ ਨਹੀਂ ਕਰਨਾ ਉਰੇ। ਹੁਣ ਆਪਾਂ ਇਹਨੂੰ ਇੱਥੇ ਫਿੱਟ ਕਰਨਾ ਜੀ ਉੱਪਰ।
ਠੀਕ ਹੈ ਜੀ।
ਮੂੰਹ ਤੇ ਘੜੇ ਦੇ ਤੇ।
ਘੜੇ ਦੇ ਮੂੰਹ ਤੇ। ਇਹ 600 ਯੂਨਿਟ ਫ੍ਰੀ ਹੈ। ਤੁਹਾਨੂੰ ਪਤਾ ਹੈ, ਉਹਦਾ ਆਪਾਂ ਫਾਇਦਾ ਲੈ ਸਕਦੇ ਹਾਂ, ਉਹ ਸਾਰਿਆਂ ਨੂੰ ਹੀ ਫ੍ਰੀ ਹੈ।
ਹਾਂ।
ਠੀਕ ਹੈ, ਠੰਡ ਤੋਂ ਬਚਣ ਵਾਸਤੇ ਬਜ਼ੁਰਗਾਂ ਦੇ ਕਮਰੇ ਦੇ ਵਿੱਚ ਧਰ ਸਕਦੇ ਹਾਂ, ਕਿਉਂਕਿ ਧੂੰਈ ਆਪਾਂ ਨਹੀਂ ਲਾ ਸਕਦੇ ਕਮਰਿਆਂ 'ਚ, ਇੰਨੀ ਦਿੱਕਤ ਆਉਂਦੀ ਹੈ ਵਾਰੀ-ਵਾਰੀ ਧੂੰਈ ਬਾਲਣ ਦੀ। ਇਹਨੂੰ ਆਪਾਂ ਚਲਾ ਸਕਦੇ ਹਾਂ ਤੇ ਨਾਲ ਹੀ ਇਹਦੇ ਆਪਾਂ ਪਾਣੀ ਵੀ ਗਰਮ ਕਰਾਂਗੇ।
ਹਾਂ, ਪਾਣੀ ਵੀ ਗਰਮ ਹੋਊਗਾ ਜੀ।
ਹਾਂ, ਤੁਹਾਡੇ ਦੋ ਕੰਮ ਹੋਣਗੇ।
ਦੋ ਕੰਮ ਕਰਾਂਗੇ ਅੱਜ ਆਪਾਂ।
ਪੀਣ ਵਾਲਾ ਪਾਣੀ ਵੀ ਤੁਹਾਡਾ ਇਹ 'ਚ ਪੂਰਾ ਗਰਮ ਰਹੂਗਾ।
ਹੀਟਰ ਆਪਣਾ ਹੋ ਗਿਆ ਰੈਡੀ ਗਰਮ ਰੂਮ ਵਾਸਤੇ। ਹੁਣ ਆਪਾਂ ਤੁਹਾਨੂੰ ਚਲਾ ਕੇ ਦਿਖਾਉਂਦੇ ਵੀ ਇਹ ਚੱਲੂਗਾ ਕਿਵੇਂ ਤੇ ਪਾਣੀ ਕਿਵੇਂ ਗਰਮ ਕਰੂਗਾ। ਲਓ ਜੀ, ਆਪਣਾ ਹੀਟਰ ਚੱਲ ਪਿਆ ਤੇ ਜਮਾਂ ਗਰਮ ਹਵਾ ਮਾਰ ਰਿਹਾ, ਜਿਵੇਂ ਆਪਣਾ ਗੱਡੀ 'ਚ ਹੀਟਰ ਮਾਰਦਾ ਹੁੰਦਾ ਆਪਣਾ।
ਜਿਵੇਂ ਗੱਡੀ ਦਾ ਹੀਟਰ ਦੇ ਬਲੋਅਰ ਮਾਰਦੇ।
ਹਾਂ, ਬਲੋਅਰ ਹਵਾ ਮਾਰਦੇ।
ਇੱਥੇ ਤੱਕ ਵੀ ਮੈਨੂੰ ਮਾਰ ਰਿਹਾ ਇਹ ਪੂਰੀ ਗਰਮ ਗਰਮ ਹਵਾ।
ਆਹ ਦੇਖੋ ਤੁਸੀਂ, ਐਨ ਨਜ਼ਾਰੇਦਾਰ ਪੂਰੀ ਗਰਮ ਹਵਾਵਾਂ ਪੂਰਾ। ਤੁਸੀਂ ਕਮਰੇ ਨੂੰ ਗੇਟ ਲਾ ਦਿਓ, ਮੈਂ ਕਹਿੰਦਾ 10 ਮਿੰਟਾਂ 'ਚ ਤੁਹਾਨੂੰ ਰਜਾਈ ਲੈਣ ਦੀ ਵੀ ਲੋੜ ਨਹੀਂ।
ਜਿਵੇਂ ਯਾਰ ਗੱਡੀ 'ਚ ਤੁਸੀਂ ਆਪਦੇ ਗਰਮ ਹੀਟਰ ਦਾ ਸਵਾਦ ਲੈਂਦੇ ਹੋ, ਆਊਗਾ ਜਮਾਂ।
ਹਾਂ, ਉਹੀ ਸਵਾਦ
ਤੇ ਇਹਦੇ ਮੂਹਰੇ ਧਰ ਦਿਓ ਪਾਣੀ, ਉਹ ਪਿਆ ਗਲਾਸ।
ਤੇ ਆਹ ਪਾਣੀ ਦਾ ਗਲਾਸ ਤੁਸੀਂ ਇੱਥੇ ਧਰ ਦਿਓ, ਆਪ ਹੀ ਜਦ ਮੂਹਰੇ ਹਵਾ ਵੱਜੀ ਜਾਊਗੀ ਤੇ ਗਰਮ ਹੋਈ ਜਾਊ ਇਹ।
ਆਪ ਹੀ ਇਹ
ਤੁਸੀਂ ਪਾਣੀ ਰਾਤ ਨੂੰ ਪੀਣਾ ਤੇ ਲੱਗਦੀ, ਠੰਡਾ ਪਾਣੀ ਨਹੀਂ ਪੀਆ ਜਾਂਦਾ, ਇਹ ਤੱਤਾ ਕਰਕੇ ਤੁਸੀਂ ਪੀ ਸਕਦੇ ਹੋ।
ਤੇ ਆਪਦਾ ਤੁਸੀਂ ਹੋਰ ਵੱਡੇ ਤੌੜੇ 'ਚ ਵੱਡਾ ਹੀਟਰ ਰੱਖ ਕੇ ਤਿਆਰ ਕਰਨਾ, ਉਹ ਵੀ ਕਰ ਸਕਦੇ ਹੋ।
ਹਾਂ।
ਪੱਖਾ ਲਾਉਣ ਦਾ ਮਤਲਬ ਇਹ ਹੈ ਵੀ ਆਪਾਂ ਨੂੰ ਹੀਟਰ ਦੇ ਕੋਲੇ ਹੱਥ ਕਰਨ ਦੀ ਲੋੜ ਨਹੀਂ।
ਹੱਥ ਕਰਨ ਦੀ ਲੋੜ ਨਹੀਂ ਆ, ਪੂਰੀ ਗਰਮ ਹਵਾ ਰਹੀ ਆ।
ਇੱਥੋਂ ਆਪਾਂ ਗਰਮ ਗਰਮ ਹਵਾ ਦਾ ਸਵਾਦ ਲੈ ਸਕਦੇ ਹਾਂ।
ਹਾਂ।